ਚਾਰ ਹਜ਼ਾਰ ਰੁਪਈਆ ਸਾਨੂੰ ਖਾਲਸਾ ਏਡ ਵੀਰੇ ਸਾਨੂੰ ਦੱਸਿਆ ਕਿਸੇ ਨੇ ਸਾਨੂੰ, ਅਸੀਂ ਫਿਰ ਉੱਥੇ ਗਏ। ਬੇਟੇ ਦੀ ਕਰਕੇ ਅਸੀਂ ਪੜ੍ਹਾਈ ਕਰਕੇ, ਸਾਡੇ ਬੇਟੇ ਦੀ ਪੜ੍ਹਾਈ ਇੱਕ ਸਾਲ ਤੋਂ ਬਹੁਤ ਵਧੀਆ ਕਰਵਾ ਰਹੇ ਨੇ, ਫੀਸ ਭਰਦੇ ਪਏ ਨੇ ਅਤੇ ਉਹਨਾਂ ਨੇ ਸਾਰਾ ਖਰਚਾ ਚੱਕਿਆ ਬੇਟੇ ਦਾ ਸਾਰਾ ਪੜ੍ਹਾਈ ਦਾ। ਅਸੀਂ ਬਸ ਇਹੀ ਕਹਿਣਾ ਚਾਹਵਾਂਗੇ ਵੀ ਬਹੁਤ ਵਧੀਆ ਖਾਲਸਾ ਏਡ ਬਹੁਤ ਸਾਰਿਆਂ ਦਾ ਹੀ ਭਲਾ ਕਰਦੇ ਨੇ, ਵੀ ਬਹੁਤ ਵਧੀਆ ਨੇ। ਬਹੁਤ ਕੁਛ ਕੀਤਾ, ਸਾਡੀ ਮਦਦ ਕੀਤੀ, ਸਾਨੂੰ ਰਾਸ਼ਨ ਤੱਕ, ਦੁੱਧ ਤੱਕ, ਪਾਣੀ ਤੱਕ ਸਾਡੀ ਬਹੁਤ ਮਦਦ ਕੀਤੀ ਸੀ ਖਾਲਸਾ ਏਡ ਵਾਲਿਆਂ ਨੇ ਜਦੋਂ ਪਾਣੀ ਆਇਆ ਸੀਗਾ ਅਤੇ ਸਾਡਾ ਸਮਾਨ ਵੀ ਖਰਾਬ ਹੋ ਗਿਆ, ਸਾਨੂੰ ਗੱਦੇ ਵੀ ਦਿੱਤੇ ਸੀ ਉਹਨਾਂ ਨੇ ਅਤੇ ਭਾਂਡੇ ਵੀ ਦਿੱਤੇ ਸੀ ਸਾਨੂੰ।